ਆਪਣਾ ਗੁਰਜੀਤ ਵੀਰ ਜੁੜ ਚੁੱਕੇ ਆ। ਤੁਸੀਂ ਅਕਸਰ ਹੀ ਆਪਣੀ ਵੀਡੀਓ ਦੇਖਿਆ ਹੋਊਗਾ ਵੀ ਆਪਾਂ ਮੈਸੀ ਬਾਰੇ ਵੀਰ ਹੋਣਾ ਤੋਂ ਜਾਣਕਾਰੀ ਜ਼ਿਆਦਾ ਲੈਂਦੇ ਆ ਤੇ ਤੁਸੀਂ ਪਿਆਰ ਵੀ ਬਹੁਤ ਦਿੰਦੇ ਹੋ। ਆਜੋ ਗੱਲਬਾਤ ਕਰਦੇ ਗੁਰਜੀਤ ਵੀਰ ਨਾਲ। ਵੀਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਕਿੱਦਾਂ, ਠੀਕ ਠਾਕ ਹੋ ਜੀ?
ਹਾਂਜੀ ਹਾਂਜੀ ਵੀਰੇ, ਠੀਕ ਠਾਕ, ਵਧੀਆ।
ਚਲੋ ਵਧੀਆ ਤੇ ਵਧੀਆ, ਕਿਰਪਾ ਜੀ ਕਿਰਪਾ।
ਤੁਸੀਂ ਸੁਣਾਓ, ਠੀਕ ਠਾਕ ਵੀਰੇ? ਹਾਂਜੀ ਹਾਂਜੀ
ਤੁਹਾਨੂੰ ਪਤਾ ਹੀ ਆ ਦਰਸ਼ਕ ਵੀਰਾਂ ਨੂੰ ਵੀ ਆਪਾਂ ਅਕਸਰ ਹੀ ਆਪਾਂ ਮੇਲੇ ਗੇਲੇ ਆਪਣੇ ਹੁੰਦੇ ਰਹਿੰਦੇ ਆ ਮੈਸੀ ਹੋਣਾ ਨਾਲ।
ਹਾਂਜੀ ਹਾਂਜੀ।
ਤੇ ਐਤਕੀ ਫਿਰ ਕੀ ਲਾਂਚ ਕੀਤਾ ਨਵਾਂ ਪੀਡੀਐਫ ਮੇਲੇ ਤੇ ਬਈ?
ਐਤਕੀ ਵੀਰੇ ਜਿਹੜਾ ਆਪਣਾ ਹੋਣਾ ਦੋ ਹਜ਼ਾਰ ਪੱਚੀ ਦਾ ਆਪਣਾ ਪੀਡੀਐਫ ਮੇਲਾ, ਜਿਹੜਾ ਕਿ ਆਪਣੇ ਜਗਰਾਉਂ 'ਚ ਲੱਗਦਾ ਵਾ, ਅੱਠ ਨੌ ਦਸ ਦਾ ਵਾ।
ਹਾਂਜੀ,
ਤੇ ਇਹਦੇ ਲਾਉਣ ਵਾਸਤੇ ਇਹਦੇ ਲਾਉਣ ਵਾਸਤੇ ਆਪਣੇ ਕੋਲ ਟਰੈਕਟਰ, ਆਪਣੇ ਕੋਲ ਵੈਸੇ ਤਾਂ ਬ੍ਰਾਂਡ ਆਪਣੇ ਹੋਰ ਵੀ ਪਚਾਨਵੇਂ ਤਰੇਹਠ ਹੋ ਗਿਆ, ਦੋ ਸੌ ਚੁਰੰਜਾ ਹੋ ਗਿਆ, ਬਹੱਤਰ ਪੈਂਤੀ ਹੋ ਗਿਆ, ਹਨਾ, ਹੋਰ ਹੋ ਗਿਆ।
ਬਹੱਤਰ ਪੈਂਤੀ ਵਗੈਰਾ, ਦੋ ਸੌ ਚੁਰੰਜਾ।
ਹਾਂ, ਇਹ ਟਰੈਕਟਰ ਆਪਾਂ ਅਕਸਰ ਉਹਨਾਂ ਦੀਆਂ ਵੀਡੀਓ ਪਾਉਂਦੇ ਰਹਿੰਦੇ ਆ, ਤੇ ਪਰ ਜਿਹੜੇ ਟਰੈਕਟਰ ਦੀ ਹੁਣ ਵੀਡੀਓ ਅੱਜ ਪਾਉਣ ਲੱਗੇ ਆ, ਇਹ ਟਰੈਕਟਰ ਆਪਣਾ ਨਵਾਂ ਲਾਂਚ ਕੀਤਾ ਮੈਸੀ ਪਚਾਨਵੇਂ ਸੌ।
ਹਾਂ, ਮੈਸੀ ਪਚਾਨਵੇਂ ਸੌ ਇਹ ਬੈਟਰੀ ਬੰਦ ਜੇ ਕਰਕੇ ਦੁਬਾਰਾ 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 ਲਾਂਚ ਕਰਤਾ ਨਾ,
ਹਾਂ, ਪਚਾਨਵੇਂ ਸੌ। ਹਾਂ ਵੀਰੇ, ਪਚਾਨਵੇਂ ਸੌ ਸਮਾਰਟ, ਜਿਹੜਾ ਮਤਲਬ ਕਿ ਲੋਕੀ ਆਪਣੇ ਮਤਲਬ ਕਿ ਕਾਫੀ ਕਿਸਾਨ ਆਪਾਂ ਨੂੰ ਪੁੱਛਦੇ ਸੀਗੇ ਵੀ ਪਚਾਨਵੇਂ ਸੌ, ਹਾਂਜੀ, ਪਚਾਨਵੇਂ ਸੌ ਤੁਹਾਡਾ ਜਿਹੜਾ ਲੈਣਾ ਵਾ ਉਹ ਟਰੈਕਟਰ ਮਤਲਬ ਬੰਦ ਹੋ ਗਿਆ ਜਾਂ ਆਉਂਦਾ ਜਾਂ ਕਿੱਦਾਂ ਵੀ।
ਵੀ ਕਾਹਤੋਂ ਬੰਦ ਕਰਤਾ ਜਾਂ ਕੀ ਕਰਤਾ ਨਾ।
ਉਹਨਾਂ ਨੂੰ ਆਪਾਂ ਜਿਹੜੇ ਪਚਾਨਵੇਂ ਸੌ ਦੇ ਸ਼ੌਕੀਨ ਬੰਦੇ ਆ, ਉਹਨਾਂ ਨੂੰ ਵੀ ਦੱਸ ਦਈਏ ਵੀ ਦੁਬਾਰੇ ਉਹ ਜਿਹੜਾ ਪਚਾਨਵੇਂ ਸੌ ਮੰਗਦੇ ਸੀਗੇ ਟਰੈਕਟਰ, ਪਚਾਨਵੇਂ ਸੌ ਸਮਾਰਟ ਦੁਬਾਰੇ ਆ ਗਿਆ ਵਾ। ਕੋਈ ਸੀ ਆਰ ਡੀ ਦੇ ਵਿੱਚ ਨਹੀਂ ਗਾ ਇਹ, ਠੀਕ ਆ, ਡੀ I ਦੇ ਵਿੱਚ ਟਰੈਕਟਰ ਆ ਜੀ ਇਹ।
ਹਾਂਜੀ,
ਹਾਂ, ਸੀ ਆਰ ਡੀ ਨਹੀਂ ਗਾ, ਬਿਨਾਂ ਸੀ ਆਰ ਡੀ ਤੋਂ ਟਰੈਕਟਰ ਆ ਇਹ, ਠੀਕ ਆ।
ਓਕੇ।
ਤੇ ਆਪਾਂ ਇਹਦੇ ਇੰਜਣ ਦੇ ਵੀ ਇੱਧਰ ਦਰਸ਼ਨ ਕਰਵਾ ਦਿੰਦੇ ਆ, ਠੀਕ ਆ।
ਬਸ ਸਾਰਾ ਦੇਖ ਲਓ ਜੀ, ਲਓ ਜੀ ਸਾਰਾ ਦੇਖੋ, ਪਾਲੀ ਸਾਈਡ ਵੀ ਦਿਖਾਉਂਦੇ ਆ, ਪਾਲੀ ਸਾਈਡ ਤੇ ਵੀ ਦੇਖ ਲਓ।
ਹਾਂ, ਡੀ I tractor ਆ, ਠੀਕ ਆ ਜੀ, ਸਿੰਪਲ ਆ, ਕੋਈ ਸੀ ਆਰ ਡੀ ਨਹੀਂ, ਕੋਈ ਕੁਛ ਨਹੀਂ। ਟਰਬੋ ਲੱਗੀ ਹੋਈ ਆ, company fitted.
Company fitter turbo ਹੈਗੀ ਆ, ਇਹਨੂੰ ਲੱਗੀ ਹੋਈ ਆ ਜੀ।
ਹਾਂ, ਕੰਪਨੀ ਫਿਟਡ ਟਰਬੋ ਲੱਗੀ ਹੋਈ ਆ, ਠੀਕ ਆ ਜੀ। ਉਹੀ ਜਿੱਦਾਂ ਟਾਇਰ, ਟਾਇਰਾਂ ਟੂਰਾਂ ਦਾ ਸਾਈਜ਼ ਉਹੀ ਆ, ਨੌ ਪੰਜ ਚੌਵੀ ਫਰੰਟ ਵਾਲੇ ਟਾਇਰ ਆ, ਸੋਲਾਂ ਨੌ ਅਠਾਈ ਦੇ ਮਗਰਲੇ ਟਾਇਰ ਨੇ, ਠੀਕ ਆ ਜੀ।
ਹਾਂਜੀ,
ਜਿੱਦਾਂ ਹੁਣ ਥੋੜਾ ਜਿਹਾ ਨਵੀਂ ਲੁੱਕ, ਥੋੜ੍ਹੀ ਥੋੜ੍ਹੀਆਂ ਚੀਜ਼ਾਂ ਚੇਂਜ ਕਰ ਦਿੰਦਾ, ਸਲੈਂਸਰ ਵਗੈਰਾ ਚੇਂਜ ਕਰਦਾ, ਦੇਖੋ ਕਿੱਦਾਂ ਸੋਹਣਾ ਬਣਾ।
ਲੋਕ ਐ ਜਾਂ ਨਾ ਬਾਅਦ ਚ ਲੈ ਕੇ ਪਾਉਂਦੇ ਰਹੇ ਆ, ਪਰ ਹੁਣ ਕੰਪਨੀ ਨੇ ਆਦਿਆ ਵੀ ਕਰਤੇ
ਹਾਂ, ਜਿੱਦਾਂ ਮੈਂ ਦੇਖਿਆ ਵਾ ਕਈ ਵਾਰੀ ਨਵਾਂ ਲਿਜਾਣ ਤੋਂ ਪਹਿਲਾਂ ਹੀ ਕਹਿੰਦੇ ਸੀ ਯਾਰ ਅਸੀਂ ਤਾਂ ਚੇਂਜ ਕਰਵਾਉਣਾ ਜੀ, ਹਾਂ ਵੀ ਦੂਸਰਾ ਲਵਾਉਣਾ ਵਾ ਜਾਂ ਇੱਦਾਂ।
ਚੇਂਜ ਕਰਾਉਣਾ ਸਾਂਸਰ,
ਕੰਪਨੀ ਨੇ ਆਹ ਪਹਿਲਾਂ ਹੀ ਕੰਪਨੀ ਫਿਟਡ ਹੀ ਵਧੀਆ ਆਉਣ ਲੱਗ ਗਿਆ, ਠੀਕ ਹੈ। ਤੇ ਇਹਦੇ ਨਾਲ ਜਿੱਦਾਂ ਹੋ ਗਿਆ ਬੰਪਰ ਵਗੈਰਾ, ਚਾਰ ਵੇਟ ਇਹਦੇ ਨਾਲ ਮਿਲਦੇ ਆ ਫਰੰਟ ਤੇ, ਠੀਕ ਹੈ ਜੀ।
ਬੰਪਰ ਵਗੈਰਾ ਚਾਰ ਵੇਟ ਹੋ ਗਏ ਨਾਲ। ਤੇ ਇਧਰਲੀ ਸਾਈਡ ਵੀ ਤੁਸੀਂ ਆਪਾਂ ਇੰਜਣ ਦੇਖ ਲਓ ਸਾਰਾ।
ਤੇ ਬਾਕੀ ਜਿਹੜਾ ਹਿੱਸਾ ਵਗੈਰਾ ਸਾਈਡ ਤੇ ਫੋਰ ਵੀਲ ਦਾ, ਠੀਕ ਹੈ ਜੀ, ਇਹ ਮੈਸੀ ਦਾ ਆਪਦਾ ਹੀ ਆ। ਹਾਂ, ਸ਼ਾਫਟ ਸਾਈਡ ਤੇ ਜਾਂਦੀ ਆ ਇਹਦੇ, ਠੀਕ ਆ।
ਇਹਦਾ ਨੁਕਸਾਨ ਘੱਟ ਆ, ਬਹੁਤ ਵਧੀਆ ਚੀਜ਼ ਆ।
ਹਾਂ, ਇਹਦਾ ਨੁਕਸਾਨ ਘੱਟ ਆ ਜੇ ਕੋਈ ਟਰੈਕਟਰ।
ਕਿਉਂ ਜੇ ਥੱਲੇ ਹੁੰਦੀ ਚੈਂਬਰ 'ਚ ਟਰੈਕਟਰ ਰੂਟ ਚੱਕਿਆ ਜਾਂਦਾ ਜਾਂ ਟਰੈਕਟਰ ਦਬਦਾ ਖੁੱਬਦਾ ਥੱਲੇ, ਉਹਦਾ ਨੁਕਸਾਨ ਹੋ ਸਕਦਾ ਸੀ ਨਾ।
ਹਾਂ, ਬਿਲਕੁਲ ਬਿਲਕੁਲ। ਹਾਂ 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 ਵੀਰੇ, ਜੇ ਕਿਤੇ, ਹਾਂ, ਜੇ ਕਿਤੇ ਲੱਗਦਾ ਵੀ ਆ ਤੇ ਕਿਤੇ ਚੈਂਬਰ ਵਗੈਰਾ ਥੱਲੇ ਲੱਗ ਜਾਊਗਾ ਟਰੈਕਟਰ, ਮਤਲਬ ਕਿ ਥੱਲੇ ਸ਼ਾਫਟ ਨਹੀਂ ਟੁੱਟੂਗੀ ਸ਼ਾਫਟ।
ਸ਼ਾਫਟ ਨੂੰ ਕੁਛ ਨਹੀਂ ਹੋਊ, ਫੋਰ ਬਾਈ ਫੋਰ ਸ਼ਾਫਟ ਨੂੰ ਕੁਛ ਨਹੀਂ ਹੋਊਗਾ।
ਹਾਂ ਹਾਂ ਹਾਂ। ਇਹਦੇ 'ਚ ਵੀਰੇ ਹੁਣ ਕੀ ਕਰਿਆ ਵਾ, ਪਹਿਲਾਂ ਆਹ ਚੀਜ਼ ਜਿਹੜੀ ਆ ਆਹ ਦੇਖੀ ਹੋਣੀ ਜਿਨ੍ਹਾਂ ਕੋਲ ਪਚਾਨਵੇਂ ਸੌ ਵੀ ਆ, ਪਹਿਲਾਂ ਇਹ ਰੂਟਰ ਪੰਪ ਹੁੰਦਾ ਸੀਗਾ ਇਹ।
ਹਾਂ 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 ਰੋਟਰੀ ਪੰਪ ਚ ਆਉਂਦਾ ਸੀ ਪਹਿਲਾਂ।
ਹਾਂ, ਰੋਟਰੀ ਪੰਪ 'ਚ ਆਉਂਦਾ ਸੀਗਾ। ਹੁਣ ਆਹ ਟਰੈਕਟਰ ਦੇ ਜਿਹੜਾ ਪੰਪ ਲਾਇਆ ਹੋਇਆ, ਮੈਕੋ ਦਾ ਪੰਪ ਲਾਇਆ, ਦੇਖੋ ਬੋਸ਼ ਕੰਪਨੀ ਦਾ ਡੀ I ਦਾ ਪੰਪ ਲਾਇਆ ਹੋਇਆ।
ਹਾਂਜੀ।
ਕੋਈ ਇਹਨੂੰ ਜਿੱਦਾਂ ਕਹਿ ਦਈਏ ਪਾਣੀ ਤੋਂ ਨਹੀਂ ਕੋਈ ਹੈਗਾ ਵੀ ਕੋਈ ਪਾਣੀ ਪੈ ਜੇ ਜਾਂ ਕੁਛ ਪੈ ਜੇ। ਰੂਟਰੀ ਦਾ ਕਿਤੇ ਮਾੜਾ ਮੋਟਾ ਹੁੰਦਾ ਸੀਗਾ ਵੀ ਰੂਟਰ ਦੇ ਵਿੱਚ ਪਾਣੀ, ਹਾਂ ਵੀ ਹਾਂ ਵੀ ਰੂਟਰੀ 'ਚ ਕਿਤੇ ਪਾਣੀ ਪੈ ਜੇ, ਕਿਤੇ ਖਰਾਬ ਹੋ, ਕਈ ਵਾਰ ਰੂਟਰ ਹੁੰਦਾ ਸੀ ਪਾਣੀ ਨਾਲ ਵੱਢਿਆ ਜਾਂਦਾ ਸੀ ਪੰਪ।
ਹਾਂ ਵੀ ਧੋਣਾ ਨਹੀਂ ਵੀ ਧਵਾ ਕੇ ਲੈ ਕੇ ਆਪ ਹੀ ਧੋ ਧੋ ਆਏ ਨਾ ਕਰੋ, ਏਜੰਸੀ ਤੋਂ ਵੱਢਿਆ ਜਾਂਦਾ ਸੀ ਰੋਟਰ ਰੋਟਰ,
ਹਾਂ, ਤੇ ਇਹਦਾ ਕੋਈ ਜਾਣੀ ਕਿ ਨੁਕਸਾਨ ਨਹੀਂ, ਕਿਤੇ ਪੰਪ ਵਾਲਾ ਕੋਈ ਇੱਦਾਂ ਕੋਈ ਜਾਂ ਕਿਤੋਂ ਪੰਪ ਤੋਂ ਡਰੰਮ 'ਚ ਪਾਣੀ ਵਾਲਾ ਕਿਤੇ ਮਾੜਾ ਮੋਟਾ ਤੇਲ ਕਿਤੇ ਪੈ ਜੇ, ਕੋਈ ਨੁਕਸਾਨ ਨਹੀਂ ਇਹਦਾ।
ਨੁਕਸਾਨ ਨਹੀਂ ਹੈਗਾ।
ਹਾਂ, ਨੁਕਸਾਨ ਨਹੀਂ ਹੈਗਾ ਇਹਦਾ।
ਨਾਲ ਕਿ ਕੰਟਰੋਲ ਕਰ ਲੈਂਦਾ ਇਹ ਮਾੜਾ ਮੋਟੇ ਨੂੰ।
ਹਾਂਜੀ ਹਾਂਜੀ ਹਾਂਜੀ। ਇਹਦੇ ਵਿੱਚ ਇੱਕ ਆਹ ਜਿਹੜੀ ਚੀਜ਼ ਆ, ਆਹ ਕਿਸੇ ਕਿਸੇ ਨੂੰ ਪਤਾ ਹੋਣੀ ਆ ਵੀ ਕੀ ਲੱਗੀ ਆ। ਇਹ ਸਪੈਸ਼ਲ ਵੈਸੇ ਮੋਡੀਫਿਕੇਸ਼ਨ ਜੇ ਆਪਾਂ ਕਰਵਾਉਂਦੇ ਆ ਨਾ, ਇਹ ਫੇਰ ਲਾਉਂਦੇ ਹੁੰਦੇ ਆ।
ਓਕੇ।
ਹਾਂਜੀ, ਇਹ ਕੰਪਨੀ ਫਿਟਡ ਹੀ ਮਤਲਬ ਕਿ ਲਵਾਇਆ। ਜਦੋਂ ਕੱਲ੍ਹ ਨੂੰ ਕਿਤੇ ਟਰੈਕਟਰ ਨੂੰ ਜ਼ੋਰ ਤੋਂ ਵੱਧ ਜ਼ੋਰ, ਮਤਲਬ ਜਿਵੇਂ ਆਪਦੀ ਪਾਵਰ ਤੋਂ ਵੱਧ ਜ਼ੋਰ ਲਾਉਣਾ ਪੈ ਜੇ ਨਾ, ਇਹ ਮਤਲਬ ਕਿ ਉਹਨਾਂ ਮਤਲਬ ਕਿ ਜਿਵੇਂ ਕਹਿ ਦਈਏ ਵੀ ਉਨੀ ਕੁ ਖੁਰਾਕ, ਉਹਨਾਂ ਕੁ ਡੀਜ਼ਲ, ਇਹੋ ਜਿਹੇ ਹਿਸਾਬ ਨਾਲ।
ਉਹ ਆਪਦੇ ਵਿੱਚ ਕੰਟਰੋਲ ਕਰੂਗਾ, ਕੰਟਰੋਲ ਕਰੂ ਯਾਰ।
ਹਾਂ ਹਾਂ ਹਾਂ, ਉਹਨਾਂ ਕੁ ਮਤਲਬ ਕਿ ਇਹ ਹਾਂ ਇੰਜਣ ਨੂੰ।
ਜਿਵੇਂ ਹੁਣ ਮੰਨ ਲਾ ਆਪਣੇ ਮੇਰੇ ਬਾਗੇ ਮੈਂ ਹੀ ਟਰੈਕਟਰ ਮੰਨ ਕੇ ਚੱਲ ਵੀ ਇਹ ਲੈ ਗਿਆ ਵੀਰੇ ਹਨਾ ਗੁਰਜੀਤ ਹਨਾ, ਮੰਨ ਲਓ ਮੈਂ ਉਹਦਾ ਤੇਲ ਵੀ ਖੋਲਦਾ, ਅੰਦਰੋਂ ਗਵਾਲਰ ਵੀ ਖੋਲਦਾ, ਉਹ ਆਪਦੇ ਹਿਸਾਬ ਨਾਲ ਇਹਨੂੰ ਅਬਜ਼ੌਰਬ ਕਰੂਗਾ, ਅਬਜ਼ੌਰਬ ਕਰੂਗਾ, ਸਾਰਾ ਕੁਝ ਸੈੱਟ ਕਰੂਗਾ ਇਹਨੂੰ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ, ਹਾਂਜੀ, ਹਾਂ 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 ਵੀਰੇ ਬਿਲਕੁਲ। ਬਾਕੀ ਆਇਆ ਜਿੱਦਾਂ ਆਪਣੇ ਕਈ ਬੰਦਿਆਂ ਦਾ ਹੁੰਦਾ ਵੀ ਯਾਰ ਤੇਲ ਯਾਰ ਵੱਧ ਘੱਟ ਕਰਨਾ ਹਨਾ।
ਹੂੰ।
ਆਹ ਹੁਣ ਵੀ ਮੇਲੇ ਤੇ ਜਦੋਂ ਆਏ ਆ, ਮੈਨੂੰ ਕਿਸੇ ਪੰਜ ਚਾਰ ਜਣਿਆਂ ਬੰਦਿਆਂ ਨੇ ਪੁੱਛਿਆ, ਉਹ ਕਹਿੰਦੇ ਯਾਰ ਵੀ ਸੀ ਆਰ ਡੀ ਦਾ ਤੇਲ ਆਪਾਂ ਵੱਧ ਘੱਟ ਜੇ ਕਰਨਾ ਪੈ ਜੇ ਸਾਨੂੰ, ਇਨ ਇਹਨਾਂ ਦਾ ਇਹ ਅਜੇ ਆਪਾਂ ਨੂੰ ਕੱਲ੍ਹ ਨੂੰ ਤੇਲ ਕਿਤੇ ਵੱਧ ਘੱਟ ਕਰਨਾ ਜਾਂ ਕਿੱਦਾਂ ਕਰਨਾ, ਮਤਲਬ ਕਿ ਆਪਾਂ ਕਰ ਸਕਦੇ ਆ ਉਹ ਅਗਲੇ ਦੀ।
ਸੀ ਆਰ ਡੀ ਥੋੜਾ ਜਿਹਾ ਮਾੜਾ ਜਿਹਾ ਸਕੈਂਟ ਲੈਂਦਾ ਜ਼ੋਰ ਜਿਹਾ ਲਾਉਣ ਨੂੰ, ਜਿਹੜਾ ਇਹ ਆ ਇਹ ਫਟਾਫਟ ਇੱਕਦਮ ਜ਼ੋਰ ਮਾਰਦੇ ਆ।
ਹਾਂ, ਮਤਲਬ ਕਿ ਹਾਂ ਮਤਲਬ ਕਿ ਵੀ ਆਪਦੀ ਬੰਦਾ ਪਸੰਦ ਆ। ਜੇ ਕੋਈ ਕਹਿੰਦਾ ਵਾ ਵੀ ਮਤਲਬ ਕਿ ਵੀ ਮੈਂ ਤਾਂ ਲੈਣਾ ਹੀ ਡੀ I 'ਚ ਹੀ ਆ, ਠੀਕ ਆ, ਸੋਲਾਂ ਦੇ ਟਾਇਰਾਂ ਵਾਲਾ ਡੀ I ਦੇ ਵਿੱਚ ਆਪਣਾ ਹੈਗਾ ਮੈਸੀ ਪਚਾਨਵੇਂ ਸਮਾਰਟ, ਜਿਹੜਾ ਨਵਾਂ ਲਾਂਚ ਕੀਤਾ, ਠੀਕ ਆ।
ਹੂੰ ਹੂੰ ਹਾਂ, ਨਵਾਂ ਨੋਟ ਕਰਤਾ
ਹਾਂ, ਜਿਹੜਾ ਪਹਿਲਾਂ ਕੀ ਮਤਲਬ ਕਿ ਕੁਛ ਕੁ ਚੀਜ਼ਾਂ ਚੇਂਜ ਕਰੀਆਂ। ਇੱਕ ਤਾਂ ਆਹ ਰੋਟਰੀ ਪੰਪ ਆਪਾਂ ਦਿਖਾਤਾ, ਜਿਹੜਾ ਰੋਟਰੀ ਪੰਪ ਕਰਕੇ ਹਾਂ ਬੋਸ਼ ਗਾਈਡਲਾਈਨ ਪੰਪ ਲਾਤਾ, ਠੀਕ ਆ।
ਰੋਟਰੀ ਪੰਪ ਦੇ ਚੇਂਜ ਦੂਜਾ ਦੂਜਾ ਪੰਪ ਆ ਗਿਆ।
ਫਿਰ ਇਹਦੇ ਵਿੱਚ ਆਹ ਕੀ ਸੀਗਾ, ਜਿਨ੍ਹਾਂ ਕੋਲ ਇਦਾਂ ਦੇ ਪਹਿਲਾਂ ਵਾਲੇ ਮਾਡਲ ਹੈਗੇ ਆ ਨਾ ਪਚਾਨਵੇਂ ਸੌ ਸਮਾਰਟ,
ਹੂੰ ਹੂੰ ਜਿਵੇਂ ਆਪਣੇ ਪਹਿਲਾਂ ਦੀਪੇ ਕੋਲ ਸੀ ਮੰਨ ਕੇ ਚੱਲ, ਜਿਵੇਂ ਪਹਿਲਾਂ ਆਪਾਂ ਚਲਾਇਆ, ਮੈਂ ਉਹ ਮੈਂ ਵੀ ਚਲਾਇਆ ਪਹਿਲਾਂ ਵਾਲਾ ਉਹ।
ਹਾਂ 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 ਹਾਂ, ਜਿਨ੍ਹਾਂ ਕੋਲ ਹੈਗੇ ਇਦਾਂ ਦੇ ਪਚਾਨਵੇਂ ਸਮਾਰਟ ਨਾ, ਮੈਂ ਕਹਿਣਾ ਵੀ ਆਹ ਸ਼ਟਲ ਗੇਅਰ 'ਚ ਹੀ ਆ ਇਹ ਵੀ ਖਣੀ ਇਹ ਅੱਗੇ ਪਿੱਛੇ ਨੂੰ ਅੱਗੇ ਪਿੱਛੇ ਨੂੰ।
ਹੂੰ
ਇਹ ਪਹਿਲਾਂ ਵਾਲਾ ਮਾਡਲ ਹੁੰਦਾ ਸੀਗਾ, ਇਹ ਨਹੀਂ ਹੁੰਦਾ ਇਹ ਤੋਂ ਅੱਗੇ ਤੇ ਪਿੱਛੇ ਨੂੰ। ਇਹ ਹੈਗਾ ਸਪੀਡਾਂ ਨੇ ਇਹਦੀਆਂ।
ਹਾਂ, ਸਪੀਡਾਂ ਕਰਦੇ ਆ।
ਹਾਂ, ਜਿਹੜੇ ਆਮ ਇਹਦਾ ਹਾਈ ਲੋ ਆ, ਹਾਈ ਲੋ ਹੈਗਾ ਇੱਧਰ।
ਲੋ ਹਾਈ ਲੋ ਇੱਥੇ ਕਰਤਾ, ਠੀਕ ਹੈ।
ਹਾਂਜੀ ਹਾਂਜੀ, ਹਾਈ ਲੋ ਇੱਧਰ ਆ, ਠੀਕ ਆ।
ਉਸ ਤੋਂ ਬਾਅਦ ਇਹਨੂੰ ਤੋਰਾ ਹੋਰ ਵੀ ਇਹਦਾ ਘਟਦਾ ਵੱਧਦਾ ਇਹਦੇ ਨਾਲ।
ਤੇ ਜਿਹੜਾ ਆਹ ਗੇਅਰ ਆ, ਇਹ ਗੇਅਰ ਜਿਹੜਾ ਇਹਦਾ ਅੱਧਾ ਕਰਨਾ ਹੈ, ਲੋ ਦਾ ਅੱਧਾ ਕਰਨਾ, ਹਾਈ ਦਾ ਅੱਧਾ ਕਰਨਾ, ਜਿਵੇਂ ਸਪੀਡ ਘੱਟ ਕਰਨੀ ਹੁੰਦੀ ਸੀ ਨਾ, ਜਿਵੇਂ ਕਿਸੇ ਨੂੰ ਘੱਟ ਸਪੀਡ ਦੀ ਲੋੜ ਆ, ਉਹ ਆਪਾਂ ਇਹ ਤੋਂ ਕਰ ਸਕਦੇ ਆ।
ਹੂੰ ਹੂੰ
ਇਹ ਸਪੀਡਾਂ ਚਾਰ ਦੇ ਵਿੱਚ ਆ। ਜਿਵੇਂ ਪਹਿਲਾਂ ਇਹ ਫੋਰ ਵੀ ਲਾਉਂਦਾ ਸੀ ਹਾਈ ਲੋ ਦੇ ਵਿੱਚ, ਹੁਣ ਇਹ ਚਾਰ ਸਪੀਡਾਂ ਦੇ ਵਿੱਚ ਕਰਤਾ।
ਤੇ ਉਧਰ ਗੇਅਰ ਕਿੰਨੇ ਆ? ਉਧਰ ਗੇਅਰ ਤਿੰਨ ਹੀ ਆ ਉਹਦੇ, ਉਧਰ ਗੇਅਰ ਉਹਦੇ ਤਿੰਨ ਹੀ ਆ ਉਹੀ ਹਨਾ।
ਹਾਂਜੀ, ਉਧਰ ਉਵੇਂ ਹੀ ਤਿੰਨ ਗੇਅਰ ਨੇ। ਹਾਂ, ਚਾਰ ਤਰ੍ਹਾਂ ਦਾ ਤੋਰਾ ਇੱਧਰ ਆ।
ਲਓ ਤੁਹਾਨੂੰ ਮਾੜਾ ਗੇਅਰ ਦਿਖਾ ਦਈਏ। ਲਓ ਜੀ, ਆਹ ਤਾਂ ਹੋ ਗਿਆ ਜੀ ਲੋ ਤੇ ਹਾਈ।
ਹੂੰ
ਫੇਰ ਉਸ ਤੋਂ ਬਾਅਦ ਚ ਇੱਧਰ ਆ ਗਏ ਜੀ ਇਹਦੇ, ਫੇਰ ਤਿੰਨ ਘੇਰੇ ਹੋ ਗਏ।
ਇਹ ਗੇਅਰ ਅੱਧੇ ਅੱਧੇ ਕਰਦਾ ਇਹਨਾਂ ਨੂੰ
ਆਹ ਜੀ ਮੰਨ ਕੇ ਚਲੋ ਆਪਾਂ ਲੋ ਦੇ ਵਿੱਚ ਕਰ ਲਿਆ ਨਾ, ਇਹ ਅੱਧੋ ਅੱਧੀ ਹੋ ਜਾਣਾ, ਤੋਰਾ ਹੋਰ ਜ਼ਿਆਦਾ ਘਟ ਜਾਣਾ।
ਵੀ ਲੋ ਲਾ ਲਿਆ, ਲੋ ਦਾ ਆਪਾਂ ਕਹਿ ਦਈਏ ਵੀ ਹੂੰ ਲੋ ਦਾ ਅੱਧਾ ਲੋ ਲਾਉਣਾ ਵਾ ਤਾਂ ਅੱਗੇ ਨੂੰ, ਜੇ ਆਮ ਨਾਰਮਲ ਲੋ ਦਾ ਤੋਰਾ ਲਾਉਣਾ ਤਾਂ ਇਹ ਤੋਂ ਥੱਲੇ ਨੂੰ।
ਹਾਈ ਦੇ ਵਿੱਚ ਵੀ ਤੋਰਾ ਘਟ ਜੂਗਾ। ਬਾਕੀ ਫਿਰ ਇੱਥੇ ਨੂੰ, ਯਾਨੀ ਕਿ ਇੱਥੇ ਤੇ ਇੱਥੇ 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 ਆ ਕੇ ਕੰਮ ਕਰਦੇ ਆ ਇਹ।
ਹਾਂ, ਜਿਵੇਂ ਮੰਨ ਲਓ ਆਪਾਂ ਮੂਹਰੇ ਹੋਣਾ, ਹਾਂ ਤੂੜੀ ਦਾ ਸੀਜ਼ਨ ਆ ਰਿਹਾ, ਤੂੜੀ ਤੇ ਚਲਾਉਣਾ ਇਹ ਆਪਾਂ ਰੀਪਰ ਤੇ।
ਹੂੰ
ਜਿਵੇਂ ਸਵੇਰੇ ਮਤਲਬ ਕਿ ਧੁੰਦ ਪਈ ਹੁੰਦੀ ਆ, ਥੋੜਾ ਲਾਂਗਾ ਗਿੱਲਾ ਹੁੰਦਾ, ਠੀਕ ਆ, ਵੀ ਨਹੀਂ ਟਰੈਕਟਰ ਤੇਜ਼ ਤੁਰਦਾ ਹੈਗਾ, ਉਦੋਂ ਇਹ ਤੋਂ ਅੱਗੇ ਨੂੰ ਕਰ ਲਓ।
ਹੂੰ ਨਾ ਇਹ ਜਮਾ ਇਹਨੂੰ ਤਾਂ ਇੱਥੇ ਕਰ ਦੋ,
ਜਿਵੇਂ ਹੁਣ ਆ ਮੰਨ ਲਾ ਧੁੱਪ ਚੜ ਗਈ ਆ, ਥੋੜਾ ਲਾਂਗਾ ਸੁੱਕਾ ਹੋ ਗਿਆ, ਇਹ ਤੋਂ ਥੱਲੇ ਕਰ ਲਓ।
ਯਾਨੀ ਕਿ ਅੱਧਾ ਵੀ ਹੋ ਜਾਂਦਾ, ਪੌਣਾ ਵੀ ਹੋ ਜਾਂਦਾ, ਏਕਾ ਵੀ ਹੋ ਜਾਂਦਾ। ਮੰਨ ਕੇ ਚੱਲੋ ਇਹ ਜਾਣੀ ਕਿ ਇਹ ਸਪੀਡਾਂ ਹੋ ਜਾਂਦੀਆਂ।
ਹਾਂ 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 ਮਤਲਬ ਜਿਵੇਂ ਰੁਪਈਏ ਨੂੰ ਚਾਰ ਹਿੱਸਿਆਂ 'ਚ ਬਦਲਦੇ, ਪੱਚੀ ਪੈਸੇ, ਪੰਜਾਹ ਪੈਸੇ, ਪਝੱਤਰ ਪੈਸੇ, ਇੱਕ ਰੁਪਈਆ, ਉਹੀ ਆ ਸਮਝ ਲਾ।
ਹੂੰ ਹਾਂ, ਪਝੱਤਰ ਪੈਸੇ ਇੱਕ ਪੈਸੇ, ਜਿੱਥੇ ਮਰਜ਼ੀ ਕਰ ਲਓ। ਇਹਨੂੰ ਪੰਜਾਹ ਪੈਸੇ 'ਚ ਵੀ ਕਰ ਲਓ, ਪਝੱਤਰ 'ਚ ਵੀ ਕਰ ਲਓ, ਚਾਹੇ ਪੂਰੇ ਰੁਪਈਏ 'ਚ ਕਰ ਲਓ, ਉਵੇਂ ਇਹ ਹੋ ਜਾਊਗਾ।
ਹਾਂ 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 ਬਿਲਕੁਲ ਬਿਲਕੁਲ, ਹਾਂ ਬਿਲਕੁਲ।
ਬਾਕੀ ਮੀਟਰ ਵਗੈਰਾ ਸੋਹਣਾ ਕਰਤਾ ਵੀਰੇ, ਹਨਾ ਗੁਰਜੀਤ?
ਹਾਂ ਹਾਂ ਵੀਰੇ, ਮੀਟਰ ਇਹਦਾ ਉਹ ਡਿਜੀਟਲ ਮੀਟਰ ਆ, ਠੀਕ ਆ। ਆਹ ਲੈਫਟ ਵਾਲਾ ਮੀਟਰ ਆ ਜਿਹੜਾ ਲੈਫਟ ਉੱਚੀ ਨੀਵੀਂ ਦੱਸਦਾ ਵਾ।
ਹਾਂ। ਹੂੰ
ਆ ਇਹਦੇ ਜਿਹੜੇ ਆ ਜਾਣੇ ਇਹਦੇ ਉੱਤੇ ਘੰਟੇ ਕਿੰਨੇ, ਹਾਂ ਕਿੰਨੇ ਚੱਲਦੇ ਆ।
ਦੂਜੇ ਕਿੰਨੇ ਚੱਲੀ ਆ, ਕਿੰਨਾ ਨਹੀਂ ਚੱਲਿਆ, ਆਰ ਪੀ ਐਮ ਕਿੰਨਾ ਹਨਾ, ਕਿੰਨਾ ਹੋਇਆ ਸਾਰਾ ਸਿਸਟਮ।
ਹਾਂ, ਇਹਦੇ ਗਰਮ ਠੰਡੇ ਵਾਲਾ ਤੇ ਇੱਕ ਡੀਜ਼ਲ ਵਾਲਾ, ਠੀਕ ਆ।
ਹਾਂ।
ਆਹ ਆਰ ਪੀ ਐਮ ਵਾਲਾ ਹੋ ਗਿਆ ਇਹਦਾ।
ਹੂੰ ਤੇ ਇਹਦੀ ਪਾਵਰ ਦੀ ਗੱਲ ਕਰੀਏ ਤਾਂ ਵੀਰੇ ਕਿੰਨੀ ਕੁ ਪਾਵਰ ਆ ਇਹ 'ਚ?
ਵੀਰੇ ਪਾਵਰ ਮਤਲਬ ਪੰਜਾਹ ਐਚ ਪੀ ਦੇ ਵਿੱਚ ਇਹ ਲਾਂਚ ਕੀਤਾ ਵਾ ਵੈਸੇ ਤੇ।
ਹੂੰ
ਵੈਸੇ ਜੇ ਆਪਾਂ ਟਰੈਕਟਰ ਦੀ ਗੱਲ ਕਰੀਏ, ਟਰੈਕਟਰ ਦਾ ਮਤਲਬ ਕਿ ਹਾਂ ਜ਼ੋਰ ਮਤਲਬ ਕਿ ਵਧੀਆ ਟਰੈਕਟਰ ਸੱਠ ਪਾਵਰ 'ਚ ਲੈਂਦਾ।
ਯਾਰ ਬਾਈ ਫੋਰ ਬਾਈ ਫੋਰ ਆ, ਮੇਰੇ ਹਿਸਾਬ ਨਾਲ ਵੀ ਜ਼ੋਰ ਹੈ ਸੱਠ ਜੰਨਾ ਹੀ ਮਾਰੀ ਜਾਣਾ, ਜ਼ੋਰ ਹੈ ਸੱਠ ਜੰਨਾ ਹੀ ਮਾਰੂਗਾ।
ਹਾਂ ਹਾਂ ਬਿਲਕੁਲ ਬਿਲਕੁਲ ਵੀਰੇ।
ਤੇ ਪੀਟੀਓ ਪੂਟੀਓ ਦਾ ਕੀ ਕੀ ਸੀਨ ਆ ਵੀ ਇਹਦਾ? ਪੀਟੀਓ ਦਾ ਪੀਟੀਓ ਦਾ ਕੀ ਸੀਨ ਆ ਦਾ?
ਇਹਦਾ ਵੀਰੇ ਬਾਕੀ ਜਿਹੜਾ ਹੈਗਾ ਵਾ ਹਿੱਸਾ ਵਗੈਰਾ ਮਗਰ ਸਾਰਾ ਸੇਮ ਹੀ ਆ ਜਿੱਦਾਂ ਪਹਿਲਾਂ ਪਚਾਨਵੇਂ ਸੌ ਦਾ ਹੈਵੀ ਲਾਇਆ ਸੀ।
ਹੂੰ ਪਹਿਲਾਂ ਵਾਲੇ ਪਚਾਨਵੇਂ ਸੌ ਦਾ ਹੈਵੀ ਦਾ।
ਜਿਵੇਂ ਆਪਾਂ ਟਰਾਲੇ ਆਪਾਂ ਵੱਡੇ ਪਾਉਣੇ ਆ ਹਨਾ, ਟਰਾਲਾ ਵੱਡਾ ਪਾਉਣਾ ਵਾ, ਇਹਦੀਆਂ ਟਿਊਬਾਂ ਵਗੈਰਾ ਦੇਖੋ ਹੈਵੀ ਨੇ ਪੂਰੀਆਂ ਹਨਾ।
ਹੂੰ ਟਿਊਬਾਂ ਪਹਿਲਾਂ ਹੀ ਬੰਨੇ ਹੈਵੀ ਦਿੱਤੀਆਂ ਹੋਈਆਂ।
ਹਾਂ, ਪਲੈਨਟਰੀ ਡਰਾਈਵ ਹੈਵੀ ਆ ਇਹਦੀਆਂ। ਤੇ ਆਹ ਦੇਖੋ ਰੀਜਨਲ ਚੈਨਲ ਵੀਰੇ ਜਿਹੜੇ ਹੁੱਕ ਦੇ ਆ, ਜਿਵੇਂ ਇਹ ਚੀਜ਼ ਆ ਦੇਖੋ ਤੇ ਕਿੰਨੀ ਬਣਤਰ ਦੇਖ ਕਿੰਨੀ ਵਧੀਆ ਵਾ।
ਹੂੰ ਡਬਲ ਲਾਈ ਹੋਈ ਹੈ ਨਾ ਸਾਰੀ, ਆਹ ਡਬਲ ਡਬਲ ਲੇਅਰ ਚ ਕੀਤਾ ਹੋਇਆ, ਡਬਲ ਲੇਅਰ ਲਾਈ ਹੋਈ।
ਹਾਂ ਹਾਂ ਡਬਲ ਲਾਈ ਹੋਈ ਆ। ਬਾਕੀ ਇਹ ਆ ਆ ਇਹ ਇਹੋ ਜਿਹਾ ਲੋਹਾ ਵਾ, ਇਹ 'ਚ ਜਿਹੜੀਆਂ ਪਿੰਨਾਂ ਪਾਈਆਂ ਇਹਨੇ ਘਸਣਾ ਨੀ ਗਾ ਛੇਤੀ, ਆਏ ਨੀ ਵੀ ਹੁੱਕ ਪੱਟੀ ਮਤਲਬ ਜਾਂ ਕਿਤੇ ਟੁੱਟੀ ਗਈ।
ਹੂੰ ਉਹ ਤਾਂ ਹੀ ਲੋਕ ਵੀਰੇ ਪਸੰਦ ਵੀ ਤਾਂ ਹੀ ਕਰਦੇ ਲੋਕ ਮੈਸੀ ਜ਼ਿਆਦਾਤਰ।
ਹਾਂ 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 ਤੇ ਬਾਕੀ ਆਹ ਜਿੱਦਾਂ ਟੌਪ ਲਿੰਕ ਪਾਈ ਹੋਈ ਆ, ਇਹ ਟੌਪ ਲਿੰਕ ਦਾ ਤਾਂ ਬਾਈ ਨੂੰ ਪਤਾ ਹੀ ਆ ਆਪਣਾ, ਜਿਹੜੇ ਮੈਸੀ ਚਲਾਉਂਦੇ ਆ, ਜਿਹੜੇ ਨਹੀਂ ਵੀ ਚਲਾਉਂਦੇ ਨਾ, ਜੇ ਕਿਤੇ ਸੈਂਸਿੰਗ ਦਾ ਕੰਮ ਲੈਣਾ ਤਾਂ ਉੱਪਰਲੇ ਜਿਵੇਂ ਹਲ ਪਾਉਣੇ ਆ ਤਾਂ ਉੱਪਰਲੇ ਚ ਪਾ ਲਓ, ਜੇ ਰੋਟਾਵੇਟਰ ਪਾਉਣਾ ਤਾਂ ਥੱਲੇ ਵਾਲੇ ਦੇ ਵਿੱਚ ਹਨਾ।
ਹੂੰ ਹੂੰ ਉੱਪਰਲੇ ਚ ਪਾ ਦੋ, ਉੱਪਰ ਉੱਪਰਲੇ ਚ ਪਾ ਦਿਓ, ਥੱਲੇ ਚ ਪਾਉਣਾ ਬਸ।
ਡਿਸਟ੍ਰੀਬਿਊਟਰ ਡਬਲ ਆ ਇਹਦਾ, ਠੀਕ ਆ, ਇੱਧਰ ਲੱਗਿਆ ਹੋਇਆ। ਤੇ ਪੀਟੀਓ ਦਾ ਆਪਣਾ ਜਿਹੜੀ ਗੱਲ ਕਰਦੇ ਸੀ, ਪੀਟੀਓ ਦਾ ਗੇਅਰ ਵੀਰੇ ਇੱਧਰ ਲੱਗਿਆ ਹੋਇਆ ਵਾ।
ਪੀਟੀਓ ਗੇਅਰ ਤੋਂ ਆ ਗਿਆ, ਹਾਂ ਸਾਈਡ ਤੋਂ ਦਿਖਾਇਆ ਆਪਾਂ।
ਹਾਂਜੀ ਹਾਂਜੀ ਇੱਧਰ ਲੱਗਿਆ ਹੋਇਆ। ਆਹ ਸੰਤਰੀ ਆ ਗੇਅਰ ਆ ਜਿਹੜਾ, ਇਹ ਫੋਰ ਵੀਲ ਦਾ ਵਾ।
ਹੂੰ ਉਹ ਆਹ ਆਹ ਲੱਗਿਆ ਹੋਇਆ।
ਹਾਂ, ਜਿਹੜਾ ਫੋਰ ਵੀਲ ਲਾਉਣਾ ਇਹਨੂੰ ਦੱਬ ਕੇ ਥੱਲੇ ਲੱਗ ਜਾਣਾ, ਠੀਕ।
ਹਾਂ, ਥੱਲੇ ਨੂੰ ਦੱਬ ਕੇ ਲੱਗ ਜਾਣਾ ਫੋਰ ਬਾਈ ਫੋਰ।
ਹਾਂ, ਡਿਸਟ੍ਰੀਬਿਊਟਰ ਇਹਦਾ ਇੱਧਰ ਲੱਗਿਆ ਹੋਇਆ, ਸਿੰਗਲ ਡਬਲ ਉਹ ਤੋਂ ਹੋ ਜਾਂਦਾ ਉਹਦੇ ਲੱਗੀ ਹੋਈ ਆ ਸਾਹਮਣੇ।
ਇੱਕ ਦੀ ਹੋਰ ਸਿਸਟਮ ਆ, ਇਹ ਲੈਫਟ ਵਾਲਾ ਚਲਾਉਣ ਵਾਲਾ ਲੈਫਟ ਵਾਲਾ ਜਗਾੜ ਬਾਹਲਾ ਬਾਹਲਾ ਵਧੀਆ, ਯਾਨੀ ਕਿ ਸਮੂਥ ਜੀ ਬਾਹਲੀ ਬਾਹਲੀ ਰਹਿੰਦੀ ਇਹਨਾਂ ਦੀ ਲੈਫਟ ਬਾਹਲੀ ਸਮੂਥ ਜੀ, ਹਨਾ ਹਨਾ।
ਹਾਂਜੀ ਹਾਂਜੀ ਬਿਲਕੁਲ ਵੀਰੇ ਬਿਲਕੁਲ। ਸਲੈ ਇਹਦੇ ਨਾਲ ਨਾ ਸਲੈਪ ਗੇਅਰ ਜਿਹੜਾ ਆਪਣਾ ਹੈਗਾ ਵਾ ਨਾਲ ਲੱਗਿਆ ਹੋਇਆ।
ਉਹ ਥੱਲੇ ਬੱਬੂ ਲੱਗਿਆ ਹੋਇਆ, ਉਹਰੇ ਲੱਗਿਆ ਹੋਇਆ, ਉਹ ਲੱਗਿਆ ਹੋਇਆ ਲੀਵਰ ਲੱਗਿਆ ਹੋਇਆ ਜੀ ਉਹਰੇ।
ਹਾਂ, ਜਿਹੜਾ ਆਪਾਂ ਆਪਣਾ ਬੰਦਾ ਕਈ ਵਾਰੀ ਲੋਡ ਪੈ ਜਾਂਦਾ ਕਿਤੇ ਟਰੈਕਟਰ ਟਰੂਟਰ ਖੁੱਭ ਜਾਂਦਾ ਨਾ, ਉਹ ਨਾਲ ਲੱਗਿਆ ਹੋਇਆ ਵਾ।
ਹਾਂ,
ਠੀਕ ਆ। ਬਾਕੀ ਲਿੰਕ ਆ, ਕਪੈਸਿਟੀ ਵਗੈਰਾ ਇਹਦੀ ਲਿਫਟ ਦੀ ਵਧੀਆ ਹੈਗੀ ਆ, ਸਾਢੇ ਬਾਈ ਤੇਈ ਕੁਇੰਟਲ ਤਕਰੀਬਨ ਇਹਦੀ, ਹਾਂ ਸਾਢੇ ਕੁ ਬਾਈ ਜਾਣੀ ਕਿ ਤਕਰੀਬਨ।
ਬਾਈ ਸੌ ਦੇ ਆਸ-ਪਾਸ ਹੈਗੀ ਆ, ਸਾਢੇ ਬਾਈ ਸੌ, ਸਾਢੇ ਕੁ ਬਾਈ ਸੌ ਹੈਗੀ ਆ।
ਇਹਦੀ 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 ਥੋੜ੍ਹੀ ਜਿਹੀ ਮਤਲਬ ਕਿ ਪਹਿਲਾਂ ਨਾਲੋਂ ਕਰੀ ਆ ਥੋੜ੍ਹੀ ਜਿਹੀ, ਹਾਂ ਥੋੜ੍ਹੀ ਜਿਹੀ ਮਤਲਬ ਡੇਢ ਦੋ ਸੌ ਕੇ ਜੀ ਹੈਗੀ ਆ, ਜ਼ਿਆਦਾ ਕਰੀ।
ਵਧਾਈ ਆ ਥੋੜੀ, ਅਪ ਅਪ ਅਪਗ੍ਰੇਡ ਗ੍ਰੇਡ ਕਰਤੀ, ਯਾਨੀ ਕਿ ਵੀ ਜਿਹੜੇ ਵੀਰ ਭਰਾ ਨੇ ਪਹਿਲਾਂ ਪਚਾਨਵੇਂ ਤਰੇਹਠ ਨਹੀਂ ਲੈਣਾ, ਉਹ ਬੰਦਾ ਪਚਾਨਵੇਂ ਸੌ ਲੈ ਸਕਦਾ।
ਹਾਂ ਹਾਂ ਹਾਂਜੀ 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 ਹਾਂ ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਪਚਾਨਵੇਂ ਤਰੇਹਠ ਵਾਲੀ ਖੂਬੀਆਂ ਮੰਨ ਕੇ ਚੱਲੋ ਇਹਦੇ ਵਿੱਚ ਹੀ ਕਰਤੀ, ਯਾਨੀ ਕਿ ਇਹਦੀ ਲੈਫਟ ਕਪੈਸਿਟੀ ਵਗੈਰਾ, ਪਾਵਰ ਵਗੈਰਾ ਇਹਦੀ ਉਨੀ ਕੀ ਹੀ ਆ, ਉਹਨਾਂ ਕੁ ਜ਼ੋਰ ਲਾਈ ਜਾਂਦਾ।
ਜਿੱਦਾਂ ਹੁਣ ਮੈਂ ਟਰੈਕਟਰ ਜਦੋਂ ਦੋ ਤਿੰਨ ਮਹੀਨੇ ਪਹਿਲਾਂ ਬੁਕਿੰਗ ਕਰਦੇ ਸੀਗੇ ਪਚਾਨਵੇਂ ਤਰੇਹਠ ਦੀ, ਉਹਦੇ 'ਚ ਬੰਦੇ ਕਹਿਣ ਲੱਗ ਕਹਿੰਦੇ ਯਾਰ ਵੀ ਅਸੀਂ ਸਾਨੂੰ ਮਿਲ ਜੇ ਕੋਈ ਸੋਲਾਂ ਦੇ ਟਾਇਰਾਂ ਵਾਲਾ ਵੀ ਡੀ I ਦੇ ਵਿੱਚ ਮਿਲ ਜੇ ਤਾਂ ਬਹੁਤ ਵਧੀਆ, ਵੀ ਸੀ ਆਰ ਡੀ ਕੋਈ ਪਸੰਦ ਕਰਦਾ ਕੋਈ ਨਹੀਂ ਕਰਦਾ।
ਹੂੰ ਹਾਂ, ਕੋਈ ਨਹੀਂ ਕਰਦਾ।
ਹੁਣ ਕਈ ਬੰਦੇ ਮੇਥੋਂ ਸੀ ਆਰ ਡੀ, ਉਹ ਕਹਿੰਦੇ ਇਹ ਨਹੀਂ ਲੈਣਾ, ਸੀ ਆਰ ਡੀ ਲੈਣਾ, ਹਨਾ।
ਸੀ ਆਰ ਡੀ ਦਾ, ਸੀ ਆਰ ਡੀ ਲੈਣਾ।
ਹੁਣ ਜਿਨ੍ਹਾਂ ਨੇ ਪਹਿਲਾਂ ਉਹ ਦੋ ਤਿੰਨ ਮਹੀਨੇ, ਉਹਨਾਂ ਨੂੰ ਮੈਂ ਕਿਹਾ ਬਾਈ ਜੀ ਪਚਾਨਵੇਂ ਸੌ ਆਉਣ ਵਾਲਾ ਆਪਣਾ ਆਹ ਪਚਾਨਵੇਂ ਸੌ ਜਦੋਂ ਆਇਆ ਵਾ ਟਰੈਕਟਰ, ਮੇਰੇ ਕੋਲ ਇੱਕ ਆਹ ਖੜਾ, ਇੱਕ ਮੇਰੇ ਕੋਲ ਸ਼ੋਰੂਮ ਤੇ ਖੜਾ ਵਾ ਟਰੈਕਟਰ, ਦੋ ਮੇਰੇ ਇਹ ਉਹਨਾਂ ਨੇ ਦੋ ਟਰੈਕਟਰ ਲੈਣੇ ਸੀ, ਇਹ ਇਹ ਬੁੱਕ ਆ, ਇਹ ਦੇਵਾਂਗੇ ਆਪਾਂ ਉਹਨਾਂ ਨੂੰ ਆਹ ਮੇਲੇ ਤੇ, ਹਾਂ ਤੇ ਆਪਾਂ ਦੇਵਾਂਗੇ ਉਹਨਾਂ ਨੂੰ।
ਹਾਂ, ਉੱਥੇ ਖੜਾ। ਹੂੰ ਮੇਲੇ ਤੇ।
ਤੇ ਯਾਨੀ ਕਿ ਵੀ ਜਿਹਨੇ ਪਸੰਦ ਕਰਦੇ ਆ ਡੀ I ਦੇ ਵਿੱਚ ਤਾਂ ਬੈਸਟ ਆ ਸਾਰਿਆਂ ਨਾਲੋਂ, ਡੀਜ਼ਲ ਖਰਚਾ ਘੱਟ ਆ, ਮੈਸੀ ਦਾ ਆਪਣਾ ਸਿਪਸਨ ਦਾ ਇੰਜਣ ਆ, ਬਾਕੀ ਕੋਈ ਚੀਜ਼ ਬਾਹਰੋਂ ਨਹੀਂ ਲੈਂਦੇ ਹੈਗੇ ਤਕਰੀਬਨ।
ਹਾਂ, ਡੀਜ਼ਲ ਖਰਚਾ ਤਾਂ ਵੈਸੇ ਹੀ ਆਮ ਰੇਟ ਨਾਲੋਂ ਤਾਂ ਵੈਸੇ ਹੀ ਵੀਰੇ ਘੱਟ ਆ ਵੀਰੇ, ਗੁਰਜੀਤ ਵੀਰੇ ਇਹਦਾ ਹਨਾ।
ਹਾਂ ਹਾਂ ਸਾਰੇ ਮਤਲਬ ਪਾਵਰ ਜ਼ਿਆਦਾ, ਕੰਪਨੀ ਇੰਟਰਨੈਸ਼ਨਲ ਇਹਨੂੰ ਕਹਿ ਦਿੰਦੇ ਆ, ਠੀਕ ਆ।
ਹਾਂ ਹੂੰ
ਤੇ ਮਤਲਬ ਕਿ ਦੋ ਤਿੰਨ ਚੀਜ਼ਾਂ ਹੋ ਜਾਂਦੀਆਂ, ਡੀਜ਼ਲ ਖਰਚੇ ਹੋ ਗਏ, ਮਤਲਬ ਇੰਟਰ ਕੰਪਨੀ ਹੋ ਗਈ ਜੀ, ਇੰਜਣ ਕਹਿ ਦਈਏ ਪਾਵਰਫੁੱਲ ਆ।
ਤੇ ਇੱਕ ਚਲਾਵਾ ਬੜਾ ਸੋਹਣਾ ਯਾਰ ਬਾਈ, ਚਲਾਵਾ ਬਹੁਤ ਸੋਹਣਾ। ਜਿਵੇਂ ਹੁਣ ਆਪਣਾ ਹੁਣ ਕਈ ਵੀਰ ਭਰਾਵਾਂ ਕੋਲੇ ਹੈਗੀ ਆ, ਚਲੋ ਆਪਾਂ ਨੂੰ ਨਾ ਤਾਂ ਚਲੋ ਆਪਣੇ ਲੈਣੇ ਤਾਂ ਫਿਰ ਬਾਹਲੇ ਔਖੇ ਹੋ ਜਾਣਗੇ।
ਹਾਂ ਹਾਂਜੀ
ਆਪਣੇ ਜਾਣਗੇ ਮੇਲੇ ਨੇੜ ਦੇ ਮੇਰੇ ਮੇਰੇ ਸਾਥੀਆਂ ਦੇ ਕੋਲੇ ਹੀ ਬਹੁਤ ਜਾਣੇ ਆ, ਗੁਰੂ ਗੁਰੂ ਸਾਹਿਬ ਦੇ ਵਿੱਚ ਜਾਣੇ ਕਹਿ ਦਈਏ ਕਈ ਨੇ ਹਨਾ।
ਹਾਂ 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 ਹੁਣ ਹਾਂ ਹੁਣ ਤੁਹਾਡੇ ਇੱਥੇ ਕਿੰਨੇ ਆ ਮੈਸੀ?
ਹਾਂ, ਮੇਰੇ ਆਪਣੇ ਮੇਰੇ ਪਿੰਡ 'ਚ ਹੀ ਬਹੁਤ ਨੇ ਹਨਾ, ਯਾਨੀ ਕਿ ਉਹ ਬਦਲ ਬਦਲ ਕੇ ਦੋ ਸੌ ਤਿੰਨ ਤਿੰਨ ਬਾਅਦ ਬਦਲ ਕੇ ਲੈ ਜਾਂਦੇ ਨੇ।
ਹਾਂ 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 ਬਿਲਕੁਲ। ਹਾਂ ਹੁਣ ਮੈਥੋਂ ਹੁਣ ਮੁੰਡਾ ਦੋ ਸੌ ਇਕਤਾਲੀ ਬੁੱਕ ਕਰਾ ਕੇ ਗਿਆ ਵਾ ਮੁੰਡਾ ਮੈਥੋਂ ਦੋ ਤਿੰਨ ਦਿਨ ਪਹਿਲਾਂ।
ਹੂੰ ਹੂੰ
ਇਹ ਮੈਨੂੰ ਲੱਗਦਾ ਸੱਤ ਅੱਠ ਸਾਲ ਪਹਿਲਾਂ ਬਾਹਰ ਗਿਆ ਸੀ, ਕੈਨੇਡਾ ਗਿਆ ਸੀ, ਉਦੋਂ ਟਰੈਕਟਰ ਵੇਚ ਗਿਆ ਸੀਗਾ।
ਹੂੰ ਹੂੰ
ਹੁਣ ਬਾਹਰੋਂ ਆਇਆ ਹੋਇਆ ਕੈਨੇਡਾ ਤੋਂ, ਆ ਕੇ ਉਹੀ ਮੈਸੀ ਕਹਿੰਦਾ ਉਹੀ ਲੈਣਾ ਦੋ ਸੌ ਇਕਤਾਲੀ ਜਿਹੜਾ ਪਹਿਲਾਂ ਰੱਖਿਆ ਸੀਗਾ ਮਾਡਲ।
ਦੋ ਸੌ ਇਕਤਾਲੀ ਲੈਣਾ। ਤੇ ਇਹਦੀ ਜੇ ਆਪਾਂ ਪ੍ਰਾਈਸ ਦੀ ਗੱਲ ਕਰੀਏ ਤਾਂ ਅੱਜ ਦੀ ਪ੍ਰਾਈਸ ਕੀ ਆ ਮੇਲੇ ਦੇ ਵਿੱਚ?
ਵੀਰੇ ਪ੍ਰਾਈਜ਼ ਆਪਾਂ ਮੇਲੇ ਤੇ ਇਹਦਾ ਵੈਸੇ ਲਾਇਆ ਹੋਇਆ ਵਾ ਸਾਢੇ ਗਿਆਰਾਂ, ਠੀਕ ਆ ਜੀ।
ਹੂੰ ਮੇਲੇ ਦੇ ਵਿੱਚ ਜਿਹੜਾ ਬੰਦਾ ਬੁੱਕ ਕਰਾਊਗਾ,
ਤੇ ਹਾਂ ਤੇ ਯਾਨੀ ਕਿ ਬਾਕੀ ਆਏ ਆ ਵੀ ਪ੍ਰਾਈਜ਼ ਚਲੋ ਸਾਢੇ ਗਿਆਰਾਂ ਲਾਇਆ ਹੋਇਆ ਵਾ, ਬਾਕੀ ਜਿੰਨਾ ਵੀ ਹੋ ਸਕੂਗਾ ਮੇਲੇ ਮੇਲੇ ਦੇ ਮਤਲਬ ਕਿ ਹਾਂ ਜਿੰਨਾ ਵੀ ਹੋ ਸਕਿਆ, ਹਜੇ ਹਜੇ ਕੋਈ ਹਜੇ ਕੋਈ ਪ੍ਰਾਈਜ਼ ਦੇ ਵਿੱਚ ਉਹ ਨਹੀਂ ਕਰਿਆ ਵੀ ਕਿੰਨਾ ਕੁ ਆਪਾਂ ਮੇਲੇ ਕਰਕੇ ਛੱਡ ਸਕਦੇ ਆ ਇਹਨੂੰ ਹਨਾ, ਜਾਂ ਕਿੰਨਾ ਕੁ ਰੇਟ ਘਟਾ ਸਕਦੇ ਆ।
ਨੈਗੋਸ਼ੀਏਸ਼ਨ ਆਪਾਂ ਘਟਾ ਘਟਾਵਾਂਗੇ। ਹੂੰ ਹੂੰ ਨਾਲੇ ਕਿ ਕਹਿ ਲਾ ਵੀ ਮਾਣ ਤਾਣ ਜ਼ਰੂਰ ਕਰਾਂਗੇ।
ਕੋਈ ਨਹੀਂ, ਜਿਹੜਾ ਕੋਈ ਆਊ, ਜਿਹੜਾ ਹਾਂ ਜਿਹੜਾ ਕੋਈ ਇਹਨੂੰ ਮਤਲਬ ਲਊਗਾ ਟਰੈਕਟਰ ਨੂੰ, ਜਿੰਨਾ ਹੋ ਸਕਿਆ ਕੰਪਨੀ ਨਾਲ, ਹਾਂ ਕੰਪਨੀ ਨਾਲ ਗੱਲਬਾਤ ਕਰਕੇ ਆਪਾਂ ਜਿੰਨਾ ਹੋ ਸਕਿਆ ਵੱਧ ਤੋਂ ਵੱਧ ਡਿਸਕਾਊਂਟ ਦੇਵਾਂਗੇ।
ਹੂੰ ਵੱਧ ਤੋਂ ਵੱਧ ਆਪਾਂ ਮਾਣ ਤਾਣ ਕਰਾਂਗੇ, ਡਿਸਕਾਊਂਟ ਆਪਾਂ ਦੇਵਾਂਗੇ।
ਹਾਂ ਹਾਂ ਦੇਵਾਂਗੇ ਦੇਵਾਂਗੇ।
ਤੇ ਆਪਣੀ ਐਗਜ਼ੈਕਟ ਲੋਕੇਸ਼ਨ ਵੀਰੇ ਗੁਰੂ ਆਪਣੀ ਬ੍ਰਾਂਚ ਦੀ ਕੀ ਆ ਜਗਰਾਵਾਂ ਸ਼ਹਿਰ ਦੇ ਵਿੱਚ?
ਲੋਕੇਸ਼ਨ ਦਾ ਵੀਰੇ ਆਪਣੀ ਉਹ ਏਜੰਸੀ ਦੀ ਸੇਮ ਉਹੀ ਆ, ਜਗਰਾਉਂ ਆਪਣੇ ਆਪਣੇ ਹਾਂ ਸ਼ੇਰਪੁਰਾ ਚੌਂਕ ਕੋਲੇ ਖਾਲਸਾ ਟਰੈਕਟਰ ਆ, ਠੀਕ ਆ ਜੀ।
ਸ਼ੇਰਪੁਰਾ ਚੌਂਕ ਦੇ ਕੋਲ ਹੀ। ਹੂੰ
ਆਪਣਾ ਡੀਲਰਸ਼ਿਪ ਦਾ ਨਾਮ ਆ, ਜਿਹੜੀ ਕਿ ਆਪਣੇ ਆਪਣੇ ਜਗਰਾਉਂ ਤੋਂ ਜਦੋਂ ਮੋਗੇ ਨੂੰ ਜਾਂਦੇ ਆ, ਠੀਕ ਆ ਜੀ, ਜਗਰਾਉਂ ਸਾਰਾ ਲੰਘ ਕੇ ਸੱਜੇ ਪਾਸੇ ਆਪਣੀ ਏਜੰਸੀ ਆਉਂਦੀ ਆ, ਮੈਸੀ ਟਰੈਕਟਰ ਆ ਟਾਫੇ ਦੀ, ਠੀਕ ਹੈ ਜੀ, ਖਾਲਸਾ ਟਰੈਕਟਰ ਆਪਣੀ ਜਿਹੜੀ ਆ ਡੀਲਰਸ਼ਿਪ ਦਾ ਨਾਮ ਆ।
ਮੋਗੇ ਜਾਂਦੇ ਆ।
ਤੇ ਜੇ ਨੰਬਰ ਦੀ ਮੈਂ ਗੱਲ ਕਰਾਂ, ਨੰਬਰ ਮੇਰਾ ਹੈਗਾ ਵਾ eight nine six eight three zero double five seven five.
ਆਪਾਂ ਸੌਖੇ ਸ਼ਬਦਾਂ ਦੇ ਵਿੱਚ ਦੱਸੀਏ ਤਾਂ ਜੇ ਆਪਾਂ ਲੁਧਿਆਣੇ ਤੋਂ ਮੋਗੇ ਵਾਲੀ ਸਾਈਡ ਨੂੰ ਜਾਣਾ ਤਾਂ ਵੀਰੇ ਸ਼ੂਗਰ ਮਿੱਲ ਆ ਜਿਹੜੀ ਜਗਰਾਵਾਂ ਦੀ ਪੂਰੀ ਮਸ਼ਹੂਰ ਰਹੀ ਰਹਿ ਚੁੱਕੀ ਆ, ਪਰਦੇਸੀ ਦਾ ਢਾਬਾ ਵੀ ਦੇ ਕੋਲ ਹੀ ਆ, ਉਹ ਆਪਾਂ ਲੰਘਣਾ ਨਹੀਂ ਹੈ।
ਹਾਂ
ਜੇ ਆਪਾਂ ਮੋਗੇ ਸਾਈਡ ਤੋਂ ਆਉਣਾ ਵਾ ਤਾਂ ਆਪਾਂ ਸ਼ੂਗਰ ਮਿੱਲ ਤੇ ਪਰਦੇਸੀ ਦਾ ਢਾਬਾ ਆਪਾਂ ਲੰਘੇ ਆਉਣਾ ਵਾ।
ਹਾਂ ਹਾਂ
ਲੈਫਟ ਹੈਂਡ ਹੀ ਆ, ਬੱਗੂ ਦੇ ਕੋਠੇ ਉੱਥੇ ਕੋਲੇ ਵੱਜਦਾ ਜੀ, ਸ਼ੇਰਪੁਰਾ ਚੌਂਕ ਵੱਜਦਾ ਜੀ ਜਗਰਾਵਾਂ ਸ਼ਹਿਰ ਦੇ ਵਿੱਚ।
ਹਾਂਜੀ।
ਉੱਥੇ ਵੀਰ ਹੋਣਾ ਦੀ ਖਾਲਸਾ।
ਬਾਕ ਆ ਬਾਕੀ ਆਪਣੇ ਟਰੈਕਟਰ ਬਾਹਰ ਖੜੇ ਹੁੰਦੇ ਆ ਉੱਥੇ, ਜਦੋਂ ਕੋਈ ਲੰਘਦੇ ਕਰਦੇ ਵੀ ਬਾਹਰ ਹੁੰਦੇ ਆ।
ਹਾਂ, ਬਾਕੀ ਟਰੈਕਟਰ ਵੀਰਾਂ ਦੇ ਬਾਹਰਲੀ ਸਾਈਡ ਖੜੇ ਹੁੰਦੇ, ਰੋਡ ਦੇ ਉੱਤੇ ਹੀ ਖੜੇ ਹੁੰਦੇ ਆ। ਸ਼ੇਰਪੁਰਾ ਚੌਂਕ ਵੱਜਦਾ ਜਗਰਾਵਾਂ ਸ਼ਹਿਰ ਦੇ ਵਿੱਚ ਜੀ, ਜ਼ਿਲ੍ਹਾ ਹੈਗਾ ਲੁਧਿਆਣਾ।
ਹਾਂ। ਹੂੰ ਹੂੰ
ਤੇ ਜਰੂਰ ਵਿਜ਼ਿਟ ਕਰਿਓ ਜਿਹੜੇ ਵੀਰ ਭਰਾਵਾਂ ਨੇ ਮੈਸੀ ਟਰੈਕਟਰ, ਚਾਹੇ ਦੋ ਸੌ ਇਕਤਾਲੀ ਆ, ਚਾਹੇ ਬਹੱਤਰ ਲੈਣਾ, ਚਾਹੇ ਪਚਾਨਵੇਂ ਲੈਣਾ, ਚਾਹੇ ਪਚਾਨਵੇਂ ਤਰੇਹਠ ਲੈਣਾ, ਚਾਹੇ ਜਿਵੇਂ ਉਹ ਦੋ ਸੌ ਚੁਰੰਜਾ ਜੋ ਫੋਰ ਵੀਲ ਦੇ ਵਿੱਚ ਆਉਂਦਾ, ਉਹ ਆਪਾਂ ਜਰੂਰ ਤੁਸੀਂ ਟਰੈਕਟਰ ਜਿਹੜੀ ਲੈਣਾ ਵਾ ਸੰਪਰਕ ਕਰ ਸਕਦੇ ਆ।
ਹਾਂ ਹਾਂ ਹੂੰ ਹੂੰ
ਮੋਬਾਈਲ ਨੰਬਰ ਵੀਰ ਦਾ ਆਪਾਂ ਸਕਰੀਨ ਦੇ ਉੱਤੇ ਵੀ ਚਲਾ ਦਿੱਤਾ ਜਾਏਗਾ, ਵੀਰ ਗੁਰਜੀਤ ਦਾ ਨੰਬਰ ਸੇਲਸਮੈਨ ਦਾ ਜਿਹਦੇ ਨਾਲ ਆਪਾਂ ਗੱਲਬਾਤ ਕਰ ਰਹੇ ਆ।
ਹਾਂਜੀ
ਤੇ ਬਾਕੀ ਉਹ ਆ ਵੀ ਡਿਸਕਾਊਂਟ ਆ ਜਿਹੜਾ ਕੱਲਾ ਪੀਡੀਐਫ ਮੇਲੇ ਤੇ ਨਹੀਂ, ਉੱਦਾਂ ਵੀ ਤੁਹਾਨੂੰ ਵੀਰ ਹੋਣੀ ਜ਼ਰੂਰ ਦੇਣਗੇ।
ਹੂੰ ਹਾਂਜੀ ਹਾਂਜੀ, ਜ਼ਰੂਰ ਜ਼ਰੂਰ, ਬਿਲਕੁਲ।
ਠੀਕ ਆ ਜੀ। ਤੇ ਜਿਹੜਾ ਵੀਰ ਵੀਡੀਓ ਦੇਖ ਕੇ ਕਰੂਗਾ ਉਹਨੂੰ ਵੈਸੇ ਦਸ ਹਜ਼ਾਰ ਰੁਪਏ ਦਾ ਡਿਸਕਾਊਂਟ ਆ।
ਠੀਕ ਹੈ, ਠੀਕ ਹੈ ਜੀ, ਠੀਕ ਆ, ਕੋਈ ਗੱਲ ਨਹੀਂ, ਠੀਕ ਹੈ ਜੀ।
ਠੀਕ ਆ, ਠੀਕ ਆ, ਠੀਕ ਆ ਜੀ।